ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰ, ਮੇਲੀ ਉਹਨਾਂ ਜੀ ਪਿਆਰ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਦਾਤਿਆ ਪਿਆਰਿਆਂ ਨੂੰ, ਮੇਲੀ ਉਹਨਾਂ ਜੀ ਪਿਆਰ, ਮੇਲੀ ਉਹਨਾਂ ਜੀ ਪਿਆਰ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ ਦਾਤਿਆ ਪਿਆਰਿਆਂ, ਮੇਲੀ ਉਹਨਾਂ ਜੀ ਪਿਆਰਿਆਂ, ਮੇਲੀ ਉਹਨਾਂ ਜੀ ਪਿਆਰਿਆਂ। ਸੋ ਅਰਦਾਸ ਵਿੱਚ ਆਪਾਂ ਨੂੰ ਇਹ ਸਿਖਾਇਆ ਗਿਆ ਕਿ ਰੋਜ਼ ਅਰਦਾਸ ਵਿੱਚ ਮੰਗਣਾ ਹੈ, ਮਹਾਰਾਜ ਕਿਰਪਾ ਕਰੋ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਉਹਨਾਂ ਨੂੰ ਹੀ ਮਿਲੋ ਜਿਨ੍ਹਾਂ ਨੂੰ ਮਿਲਣ ਕਰਕੇ ਤੁਹਾਡਾ ਨਾਮ ਚਿੱਤ ਆਉਂਦਾ ਰਵੇ, ਤੁਹਾਡੇ ਨਾਲ ਸਾਡੀ ਸਾਂਝ ਬਣੀ ਰਵੇ, ਤੁਹਾਡੀ ਦਿੱਤੀ ਹੋਈ ਮਰਿਆਦਾ ਵਿੱਚ ਅਸੀਂ ਤੁਰਦੇ ਰਹੀਏ, ਮਰਿਆਦਾ ਤੋਂ ਬਾਹਰ ਨਾ ਜਾਈਏ। ਭੁੱਲ ਕੇ ਵੀ ਕਿਤੇ ਉਹਨਾਂ ਨੂੰ ਨਾ ਮਿਲਾ ਦੀਂ। ਸੋ ਜਿਹੜਾ ਮਾੜਾ ਮੋਟਾ ਜਪਦੇ ਆ ਉਹ ਵੀ ਜਾਂਦਾ ਰਵੇ, ਜਿਹੜਾ ਗੁਰੂ ਘਰ ਆਉਂਦੇ ਆ ਉਹ ਵੀ ਜਾਂਦਾ ਰਵੇ। ਸੋ ਉਹਨਾਂ ਦਾ ਮਿਲਾਪ ਨਾ ਕਰਾ ਦਿਓ ਕਿਤੇ, ਸੁਪਨੇ ਵਿੱਚ ਵੀ ਉਹਨਾਂ ਨੂੰ ਨਾ ਮਿਲਾਇਓ। ਸੋ ਜਿਹੜੇ ਤੇਰੇ ਤੋਂ ਦੂਰ ਲੈ ਜਾਂਦੇ ਆ, ਤੇਰੀ ਦਿੱਤੀ ਹੋਈ ਮਰਿਆਦਾ ਤੋਂ ਬਾਹਰ ਕੱਢ ਦਿੰਦੇ ਆ, ਸੋ ਉਹਨਾਂ ਦੇ ਤੇ ਸੁਪਨੇ 'ਚ ਵੀ ਸਾਨੂੰ ਦਰਸ਼ਨ ਨਾ ਕਰਾਈ। ਜੇ ਕਰਾਉਣੇ ਆ ਤੇ ਉਹਨਾਂ ਦੇ ਕਰਾ ਦਰਸ਼ਨ, ਸੋ ਜਿਨ੍ਹਾਂ ਨੂੰ ਮਿਲ ਕੇ ਤੇਰਾ ਨਾਮ ਚੇਤਾ ਆਉਂਦਾ ਰਵੇ, ਤੇਰੇ ਨਾਮ ਨਾਲ ਸਾਂਝ ਬਣੀ ਰਵੇ। ਤੇ ਜੇ ਪ੍ਰਮਾਤਮਾ ਦੇ ਨਾਮ ਨਾਲ ਸਾਂਝ ਬਣੀ ਰਵੇ, ਸੋ ਗੁਰੂ ਪਿਆਰਿਓ ਨਾਮ ਵਰਗਾ ਸੁੱਖ ਦੁਨੀਆ ਵਿੱਚ ਹੋਰ ਕਿਤੇ ਹੈ ਹੀ ਨਹੀਂ। ਸਭ ਤੋਂ ਵੱਡਾ ਸੁੱਖ ਨਾਮ ਦੇ ਵਿੱਚ ਹੀ ਆ, ਬਾਕੀ ਸਭ ਛੋਟੇ ਆ। ਸਭ ਤੋਂ ਵੱਡਾ ਸੁੱਖ ਨਾਮ ਵਿੱਚ ਹੈ। ਇਹਦੇ ਜਿਹੜੇ ਲਗਾਤਾਰ ਜਪਦੇ ਉਹਨਾਂ ਨੂੰ ਹੀ ਪਤਾ ਹੈ ਕਿ ਇਹਦੇ 'ਚ ਸੁੱਖ ਕਿੰਨਾ ਹੈ। ਸੋ ਜਿਹੜੇ ਗੁਰੂ ਪਿਆਰਿਓ ਜਪਦੇ ਨਹੀਂ, ਉਹਨਾਂ ਨੂੰ ਕੀ ਪਤਾ ਕਿ ਨਾਮ ਵਿੱਚ ਕਿੰਨਾ ਸੁੱਖ ਹੈ। ਸੋ ਆਓ ਇਸ ਕਰਕੇ ਟਾਈਮ ਕੱਢਿਆ ਕਰੋ, ਰੋਜ਼ ਆਇਆ ਕਰੋ ਸੰਗਤ ਵਿੱਚ, ਰੋਜ਼ ਜਪੋ। ਜਪਦਿਆਂ ਜਪਦਿਆਂ ਜਦੋਂ ਇਹਦਾ ਰਸ ਬਣੇਗਾ ਨਾ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਅਸੀਂ ਸਾਰੀ ਉਮਰ ਐਵੇਂ ਭੁੱਲੇ ਰਹੇ, ਅਸਲੀ ਸੁੱਖ ਤੇ ਨਾਮ ਵਿੱਚ ਪਿਆ। ਸੋ ਜਦੋਂ ਇਹ ਮਿਲ ਜਾਂਦਾ ਫਿਰ ਕਿਸੇ ਹੋਰ ਚੀਜ਼ ਦੀ ਲੋੜ ਨਹੀਂ ਰਹਿੰਦੀ। ਸੋ ਜੇ ਕਿਸੇ ਦੂਜੀ ਚੀਜ਼ ਦੀ ਲੋੜ ਰਹਿੰਦੀ ਆ ਤੇ ਇਹਦਾ ਮਤਲਬ ਇਹ ਆ ਕਿ ਹਜੇ ਨਾਮ ਦਾ ਰਸ ਮਿਲਿਆ ਨਹੀਂ, ਕਿਉਂਕਿ ਦੀਵੇ ਦੀ ਲੋੜ ਓਨਾ ਚਿਰ ਹੀ ਹੈ ਜਿੰਨਾ ਚਿਰ ਸੂਰਜ ਨਹੀਂ ਨਿਕਲਦਾ। ਜਦੋਂ ਸੂਰਜ ਨਿਕਲ ਆਏ ਤੇ ਬੰਦਾ ਦੀਵਾ ਜਗਾਏ, ਉਹਨੂੰ ਕਹੋਗੇ ਬੇਵਕੂਫ ਆ ਤੂੰ, ਮੂਰਖ ਆ, ਸੂਰਜ ਚੜ੍ਹਿਆ ਤੂੰ ਦੀਵਾ ਜਗਾਈ ਬੈਠਾ, ਬੱਤੀ ਜਗਾਈ ਬੈਠਾ, ਬੰਦ ਕਰ ਇਹਨੂੰ, ਹੁਣ ਤੇ ਸੂਰਜ ਚੜ੍ਹਿਆ।
ਸੋ ਗੁਰੂ ਪਿਆਰਿਓ, ਬੱਤੀ ਦੀ ਦੀਵੇ ਦੀ ਲੋੜ ਓਨਾ ਚਿਰ ਜਿੰਨਾ ਚਿਰ ਸੂਰਜ ਨਹੀਂ ਨਿਕਲਦਾ। ਸੂਰਜ ਨਿਕਲ ਆਏ, ਮੁੜ ਕੇ ਬੱਤੀ ਦੀ ਦੀਵੇ ਦੀ ਲੋੜ ਨਹੀਂ ਰਹਿੰਦੀ। ਇਸੇ ਤਰ੍ਹਾਂ ਗੁਰੂ ਪਿਆਰਿਓ, ਜਿਹੜੀਆਂ ਦੂਜੀਆਂ ਦੂਜੀਆਂ ਚੀਜ਼ਾਂ ਆਪਾਂ ਨੂੰ ਪ੍ਰਭਾਵਿਤ ਕਰਦੀਆਂ, ਬੰਦਾ ਦਿਨ ਰਾਤ ਭੱਜਾ ਫਿਰਦਾ, ਖਪਦਾ ਫਿਰਦਾ, ਸੋ ਇਹ ਓਨਾ ਚਿਰ ਹੀ ਆਕਰਸ਼ਿਤ ਕਰਦੀਆਂ, ਸੋ ਓਨਾ ਚਿਰ ਹੀ ਬੇਚੈਨ ਕਰੀ ਬੈਠੀਆਂ ਬੰਦੇ ਨੂੰ ਜਿੰਨਾ ਚਿਰ ਨਾਮ ਦਾ ਰਸ ਨਹੀਂ ਮਿਲਦਾ। ਜਦੋਂ ਨਾਮ ਦਾ ਰਸ ਮਿਲ ਗਿਆ, ਬਸ ਫਿਰ ਦੂਜੀ ਚੀਜ਼ ਦੀ ਲੋੜ ਨਹੀਂ ਰਹਿੰਦੀ। ਇਹ ਹੁਣ ਆਪਣੇ ਜੀਵਨ 'ਚ ਝਾਤ ਮਾਰ ਕੇ ਦੇਖ ਲਿਓ, ਜੇ ਤੇ ਕਿਸੇ ਦੂਜੀ ਚੀਜ਼ ਦੀ ਹੈ, ਕਿਸੇ ਨੂੰ ਦੁੱਧ ਚਾਹੀਦਾ, ਕਿਸੇ ਨੂੰ ਪੁੱਤ ਚਾਹੀਦਾ, ਕਿਸੇ ਨੂੰ ਕੁਝ ਚਾਹੀਦਾ, ਸੋ ਗੁਰੂ ਚਲੋ ਇਹ ਚੀਜ਼ਾਂ ਮਾੜੀਆਂ ਵੀ ਨਹੀਂ, ਪਰ ਗੁਰੂ ਪਿਆਰਿਓ ਨਾਮ ਇੰਨਾ ਰਸ ਦੇ ਦਿੰਦਾ ਕਿ ਕਿਸੇ ਚੀਜ਼ ਦੀ ਲੋੜ ਹੀ ਨਹੀਂ ਰਹਿੰਦੀ। ਸੋ ਪਹਿਲਾਂ ਵੀ ਇੱਕ ਦਿਨ ਆਪ ਜੀ ਨਾਲ ਬਚਨ ਕੀਤਾ ਸੀ ਕਿ ਬੇਬੇ ਨਾਨਕੀ ਦੇ ਘਰ ਔਲਾਦ ਨਹੀਂ ਸੀ। ਸੋ ਗੁਰੂ ਪਿਆਰਿਓ, ਜੇ ਇੱਕ ਵਾਰੀ ਬੇਨਤੀ ਕਰਦੇ ਕਿ ਗੁਰੂ ਨਾਨਕ ਸਾਹਿਬ ਦੇ ਨਹੀਂ ਸੀ ਸਕਦੇ, ਦੇ ਸਕਦੇ ਸੀ ਜੇ ਬੇਨਤੀ ਕਰਦੇ, ਪਰ ਉਹਨਾਂ ਨੂੰ ਥੋੜ ਮਹਿਸੂਸ ਹੀ ਨਹੀਂ ਹੋਈ, ਕਿਉਂਕਿ ਗੁਰੂ ਨਾਨਕ ਸਾਹਿਬ ਦੇ ਪਿਆਰ ਐ- ਐਸਾ ਪਿਆਰ ਮਿਲ ਗਿਆ ਬੇਬੇ ਨਾਨਕੀ ਨੂੰ ਕਿ ਉਹਨਾਂ ਨੂੰ ਗੁਰੂ ਪਿਆਰਿਓ ਕਿਸੇ ਚੀਜ਼ ਦੀ ਲੋੜ ਹੀ ਨਹੀਂ ਰਹੀ। ਸੋ ਆਪਾਂ ਵੀ ਜੇ ਕੋਸ਼ਿਸ਼ ਕਰੀਏ ਕਿ ਪਰਮਾਤਮਾ ਦਾ, ਗੁਰੂ ਸਾਹਿਬ ਦਾ ਪਿਆਰ ਮਿਲ ਜੇ, ਨਾਮ ਦਾ ਰਸ ਮਿਲ ਜੇ, ਬਾਕੀ ਫਿਰ ਦੂਜੀ ਕਿਸੇ ਚੀਜ਼ ਦੀ ਲੋੜ ਰਹਿੰਦੀ ਨਹੀਂ। ਇਹ ਓਨਾ ਚਿਰ ਹੀ ਬੰਦਾ ਦੂਜੀ ਚੀਜ਼ ਲੋੜਦਾ, ਸੋ ਜਿੰਨਾ ਚਿਰ ਨਾਮ ਦਾ ਰਸ ਨਹੀਂ ਮਿਲਦਾ। ਸੋ ਆਓ ਕੋਸ਼ਿਸ਼ ਕਰਦੇ ਰਹੀਏ, ਸਤਿਗੁਰ ਕਿਰਪਾ ਕਰਨ, ਸਭ ਸੰਗਤਾਂ ਸਿਰ ਤੇ ਮਿਹਰ ਭਰੇ ਹੱਥ ਰੱਖਣ। ਆਓ ਪੜੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾ।